ਹਾਂਜੀ, 7ਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ 8ਵੀਂ ਸ਼ੀਟ। ਪਹਿਲੀਆਂ 7 ਦਾ ਸੋਲਿਊਸ਼ਨ ਵੀ ਜ਼ਰੂਰੀ ਹੈ ਇਸ ਵਾਰ, 8ਵੀਂ ਦਾ ਤਾਂ ਜ਼ਰੂਰੀ ਹੈਗਾ ਹੀ ਹੈਗਾ ਗਾ। ਕਾਰਨ ਕੀ ਹੈ ਕਿ ਜਿਹੜਾ ਤੁਹਾਡਾ ਪੇਪਰ ਹੋਣਾਗਾ ਸਤੰਬਰ ਟੈਸਟ, ਉਹ ਸਾਰਾ CEP ਦੇ ਬੇਸ 'ਤੇ ਹੋਣਾ। ਖਾਸ ਤੌਰ 'ਤੇ ਜਿਹੜੇ ਛੋਟੇ ਪ੍ਰਸ਼ਨ ਨੇ ਇੱਕ ਇੱਕ ਅੰਕਾਂ ਵਾਲੇ, ਉਹ ਇਹ ਬਿਲਕੁਲ ਇਹਦੇ ਵਿੱਚੋਂ ਹੀ ਆਉਣੇ ਨੇ। ਹੁਣ ਤੁਸੀਂ ਦੇਖ ਲਓ, 8 ਸ਼ੀਟਾਂ ਦੇ ਵਿੱਚ ਲਗਭਗ 120 ਪ੍ਰਸ਼ਨ ਹੋ ਗਏ, 15 ਪ੍ਰਸ਼ਨ ਇੱਕ ਸ਼ੀਟ 'ਚ ਆਉਂਦੇ ਨੇ। ਹੁਣ 120 ਪ੍ਰਸ਼ਨਾਂ ਨੂੰ ਜੇ ਕਰਕੇ ਨਾਲ ਜਿਹੜੇ ਟੈਸਟ ਹੋਏ ਸੀ ਉਹ ਵੀ ਕਰ ਲਿਓ, ਤੁਹਾਡੇ ਨੰਬਰ ਪੂਰੇ ਆਉਂਦੇ ਨੇ, 80 88 ਆਉਂਦੇ ਨੇ। ਪਰ ਇਹ ਧਿਆਨ ਰੱਖਣਾ, ਇਹਦੇ ਵਾਸਤੇ ਤੁਸੀਂ ਨਾ 2023 ਦਾ ਮਾਡਲ ਟੈਸਟ ਪੇਪਰ, 2022 ਇਹ ਵੀ ਨਾਲ ਜ਼ਰੂਰ ਦੇਖ ਲੈਣਾ, ਕਿਉਂਕਿ ਵੱਡੇ ਪ੍ਰਸ਼ਨ ਨੇ, ਕਈ ਵਾਰੀ ਇਹ ਦੋ ਥੋੜ੍ਹਾ ਹੋਰ ਪਾ ਦਿੰਦੇ ਨੇ ਇਹਨਾਂ ਨੇ। ਛੋਟੇ ਤਾਂ ਇਹਦੇ ਵਿੱਚੋਂ ਕਿਹਾ ਹੀ ਕਿਹਾ, ਵੱਡੇ ਨਹੀਂ ਕਿਹਾ। ਸੋ ਇਹ ਵੀਡੀਓ ਜ਼ਰੂਰ ਦੇਖਣੀਆਂ ਨੇ 8 ਵਾਲੀਆਂ ਤਾਂ। ਚਲੋ ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਹੀ ਸਵਾਲ ਹੈ, Margin of victory in goals hockey match as shown below frequency distribution table. Hockey the match ਖੇਡਿਆ, ਕਿੰਨੇ ਗੋਲਾਂ 'ਤੇ ਬੰਦਾ ਜਿੱਤਿਆ, ਉਹਨੂੰ ਦੇਖ ਕੇ ਸਮਝ ਕੇ ਆਪਾਂ ਨੇ ਕੀ ਕੱਢਣਾ? ਬਹੁਲਕ ਕੱਢਣਾ। ਤਾਂ ਜਿਵੇਂ ਪਹਿਲਾਂ ਲਿਖਿਆ ਜਿੱਤ ਦਾ ਅੰਤਰ 1, ਤਾਂ 1 ਦੀ ਗਿਣਤੀ ਕਿੰਨੀ ਹੈ? 9। ਗਿਣਤੀ ਪੜ੍ਹਨੀ ਆਉਂਦੀ ਟੇਬਲ? ਜਿਹੜਾ ਆਹਾ ਹੁੰਦਾ ਬੇਟਾ, ਇਹ 5 ਦਾ ਹੁੰਦਾ। 5 ਆਹ ਹੋ ਗਏ, 4 ਆ ਹੋ ਗਏ, 5 ਤੇ 4 ਕਿੰਨੇ ਹੋ ਗਏ? 9। ਆਹ ਕਿੰਨੇ ਹੋ ਗਏ? 14, 7, 5, 3, 2। ਤਾਂ ਸਭ ਤੋਂ ਵੱਧ ਕਿਹੜੇ ਜਿੱਤ ਤੇ ਹਾਰ ਦਾ ਅੰਤਰ ਆਪਣੇ 2 ਵਾਲੇ 'ਚ ਹੈ। ਕਿੰਨਾ ਗਾ? 14 ਮੈਚ ਨੇ ਜਿਨ੍ਹਾਂ 'ਚ 2 ਗੋਲਾਂ ਦੇ ਫਰਕ ਨਾਲ ਹੀ ਜਿੱਤ ਹਾਰ ਹੋਈ ਹੈ। ਸੋ ਆਨਸਰ ਆਪਾਂ ਲਾਉਣਾ ਪਹਿਲੇ ਦਾ 2। ਮੋਡ ਪੁੱਛਿਆ ਸੀ, ਮੋਡ ਮਤਲਬ ਜ਼ਿਆਦਾ ਜ਼ਿਆਦਾ ਦੇਖਣ 'ਚ ਪਤਾ ਲੱਗ ਰਿਹਾ ਕਿਹੜਾ ਸੀ? 2 ਵਾਲਾ। What is the class size? Class ਕਿੱਡੀ ਵੱਡੀ ਹੈ? 60 ਤੋਂ 75 ਦਾ ਵਰਗ ਆਕਾਰ ਕਿੰਨਾ ਹੈ? ਵਰਗ ਆਕਾਰ ਪੁੱਛਿਆ, ਵਰਗ ਚਿੰਨ੍ਹ ਨਹੀਂ ਪੁੱਛਿਆ। ਤਾਂ ਜਦੋਂ ਵਰਗ ਚਿੰਨ੍ਹ ਪੁੱਛਣ ਤਾਂ ਆਪਾਂ ਨੇ ਦੋਨਾਂ ਨੂੰ ਜੋੜ ਕੇ ਅੱਧਾ ਕਰਨਾ ਹੁੰਦਾ, ਲੇਕਿਨ ਉਹਦੇ ਦਾ ਆਕਾਰ ਪੁੱਛਿਆ, ਕਿੱਡਾ ਵੱਡਾ ਵਰਗ ਆਕਾਰ ਹੈ। 75 ਚੋਂ 60 ਘਟਾ ਦੋ, ਕਿੰਨਾ ਬਚ ਗਿਆ? 15। ਤਾਂ ਆਪਣਾ ਵਰਗ ਆਕਾਰ ਕੀ ਹੈ? 15। ਤਾਂ 15 ਦੇ ਉੱਤੇ ਤੁਸੀਂ ਟਿੱਕ ਲਗਾ ਦੇਣੀ ਹੈ। ਦੋਹਰਾ ਛੜ ਗ੍ਰਾਫ ਹੈ ਲੜਕੀ ਤੇ ਲੜਕਿਆਂ ਦਾ। 8ਵੀਂ ਜਮਾਤ ਵਿੱਚ ਲੜਕੀਆਂ ਦੀ ਸੰਖਿਆ ਧਿਆਨ ਰੱਖਣਾ, 10ਵੀਂ ਜਮਾਤ ਦੀ ਕੁੱਲ ਸੰਖਿਆ ਦਾ ਅਨੁਪਾਤ ਕਿੰਨਾ ਹੈ? ਅੰਗਰੇਜ਼ੀ 'ਚ ਬੜੀ, Find the ratio of number of girl in class 8th। 8th ਦੀਆਂ ਕੀ ਦੇਖਣੀਆਂ ਨੇ? Girl. Total number of student in 10th, 10th ਦੇ ਕੀ ਦੇਖ ਰਹੇ ਨੇ? ਟੋਟਲ। ਚਲੋ ਆਪਾਂ ਪਹਿਲਾਂ ਇੱਥੇ ਇੱਦਾਂ ਹੀ ਪਤਾ ਲੱਗ ਰਿਹਾ, 8th ਦੇ ਵਿੱਚ ਕੁੜੀਆਂ, ਕੁੜੀਆਂ ਬੇਟਾ ਗ੍ਰੀਨ ਨਾਲ ਦਿਖਾ ਰਹੇ ਨੇ ਤੇ ਮੁੰਡੇ ਕਾਹਦੇ ਨਾਲ ਦਿਖਾਉਂਦੇ ਨੇ? ਬਲੂ ਨਾਲ। ਤਾਂ 8th class ਆ ਸੀ, 8th ਕਿੰਨੀਆਂ ਕੁੜੀਆਂ ਨੇ?
30। 10th 'ਚ ਦੇਖੋ, ਆ ਹੈਗਾ 10th ਦਾ। 10th 'ਚ ਟੋਟਲ ਕੁੜੀਆਂ ਤੇ ਮੁੰਡੇ, 25 ਕੁੜੀਆਂ ਨੇ, 20 ਮੁੰਡੇ ਨੇ, ਤਾਂ ਟੋਟਲ ਕਿੰਨਾ ਹੈ? 45। ਤਾਂ 30 ਕੁੜੀਆਂ, 45 ਮੁੰਡੇ, ਕੱਢੋ ਰੇਸ਼ੋ, 30 ਰੇਸ਼ੋ 45। 15 ਤੇ ਵੰਡ ਦੋ, ਕਿੰਨਾ ਆ ਗਿਆ? 2 ਰੇਸ਼ੋ 3। ਮੈਂ ਦੁਬਾਰਾ ਸਮਝਾਊਂ, ਕੋਈ ਗੱਲ ਨਹੀਂ। 2 ਰੇਸ਼ੋ 3, ਤਾਂ 2 ਰੇਸ਼ੋ 3 ਦੇ ਉੱਤੇ ਟਿੱਕ ਲਗਾ ਦੇਣਾ। ਹੁਣ ਜ਼ੂਮ ਕਰਕੇ ਦੇਖੋ, ਪਹਿਲਾਂ ਕੁੜੀਆਂ 8ਵੀਂ ਚ ਕਿੱਥੇ ਤੱਕ ਆਉਂਦਾ? 30 ਤੱਕ, ਬਟੇ ਟੋਟਲ ਕਿਹਦਾ? 10ਵੀਂ ਦਾ। 10ਵੀਂ ਚ ਕਿੰਨੇ ਨੇ? ਆ 25 ਨੇ, ਆ ਕਿੰਨੇ ਨੇ? 20 ਨੇ। 25 ਤੇ 20 ਕਿੰਨੇ ਹੁੰਦੇ ਨੇ? 45। 30 ਨੂੰ 45 ਦੇ ਵੰਡਿਆ, 15 ਦੂਣੀ 30, 15 30 45, ਤਾਂ ਵੀ ਕਿੰਨਾ ਆ ਗਿਆ? 2 ਰੇਸ਼ੋ 3। ਬਸ ਜਸਟ ਕੀ ਸੀ, ਸਟੇਟਮੈਂਟ ਨੂੰ ਧਿਆਨ ਨਾਲ ਪੜ੍ਹਨਾ ਸੀ। ਜਿਹੜੇ ਬੱਚੇ ਨੇ ਸਟੇਟਮੈਂਟ ਧਿਆਨ ਨਾਲ ਪੜ੍ਹ ਲਈ, ਉਹ ਗਲਤੀ ਨਹੀਂ ਕਰਦਾ। ਅਗਲਾ ਸਵਾਲ ਹੈ, ਸੱਤਵੀਂ ਜਮਾਤ ਹੈ ਤੁਹਾਡੀ, ਜਮਾਤ ਲਿਖਿਆ, ਤੇ ਉਹਨਾਂ ਨੇ ਕਿੰਨੇ ਕਿੰਨੇ ਨੰਬਰ ਲੈਤੇ? ਇੰਨੇ ਇੰਨੇ, ਜਿੰਨੇ ਇੰਨੇ ਨੰਬਰ ਲਿਖੇ ਲੈਤੇ। ਆਪਾਂ ਕੱਢਣਾ ਕੀ ਹੈ? Median marks obtained by student. ਸੱਤਵੀਂ ਦੇ 6 ਬੱਚਿਆਂ ਦੇ ਅੰਕ ਨੇ, ਵਿਦਿਆਰਥੀਆਂ ਦੀ ਮੱਧਕਾ ਦੱਸੋ ਕਿੰਨੀ ਹੋਵੇਗੀ? ਮੱਧਕਾ ਦਾ ਤਰੀਕਾ ਤੁਹਾਨੂੰ ਬਹੁਤ ਵਾਰੀ ਦੱਸਿਆ। ਪਹਿਲਾਂ ਅੰਕਾਂ ਨੂੰ ਵਾਧੇ ਕ੍ਰਮ 'ਚ ਲਿਖ ਲਓ। ਸਭ ਤੋਂ ਪਹਿਲਾਂ ਸਭ ਤੋਂ ਛੋਟਾ 65, ਜਿਹੜਾ ਲਿਖ ਲਿਆ ਉਹ 'ਤੇ ਕਾਟੀ ਲਾ ਦਿਓ। ਫਿਰ 78, ਫਿਰ ਉਸ ਤੋਂ ਬਾਅਦ 86, 86, ਫਿਰ 90, ਨਾ ਨਾ ਕਾਟੀਆਂ ਲਾਉਂਦੇ ਜਾਓ, 95 ਤੇ ਨਾਲ ਕੀ ਹੈ? 100। ਹੁਣ ਛੀਆਂ ਦੇ ਵਿੱਚੋਂ ਆਪਾਂ ਕੀ ਕੱਢਣਾਗਾ? ਮੱਧਕਾ। ਤਾਂ ਮੱਧਕਾ ਬੜਾ ਸੌਖਾ ਤਰੀਕਾ, ਦੋਨੇ ਪਾਸੇ ਇੱਕ ਇੱਕ ਨੰਬਰ ਕੱਟ ਦਿਓ, ਹੋਰ ਰਹਿ ਗਏ ਫਿਰ ਦੂਜਾ ਵੀ ਕੱਟ ਦਿਓ, ਠੀਕ ਹੈ। ਪਹਿਲਾਂ 65 ਕੱਟਿਆ, ਇੱਧਰੋਂ 100 ਕੱਟ ਦੇਣਾ, 78 ਕੱਟਿਆ ਤਾਂ 95 ਕੱਟ ਦੇਣਾ। ਮੇਰੇ ਤੋਂ ਟਿੱਕ ਗਲਤ ਲੱਗੀ। ਪਿੱਛੇ ਨੰਬਰ ਜੇ 2 ਬਚ ਗਏ, ਜਦੋਂ ਇੱਕ ਬਚ ਗਿਆ ਤਾਂ ਉਹੀ ਮੱਧਕ ਹੈ, ਜੇ 2 ਬਚ ਗਏ ਤਾਂ ਦੋਨਾਂ ਨੂੰ ਜੋੜ ਲੈਣਾ ਤੇ ਅੱਧਾ ਕਰ ਲੈਣਾ। ਦੋਨਾਂ ਨੂੰ ਮੈਨੇ ਜੋੜਿਆ, ਜੋੜ ਮੇਰਾ ਬਣ ਗਿਆ 176 ਬਟੇ 2। 176 ਬਟੇ 2 ਕਿੰਨਾ ਆ ਗਿਆ? 88। ਕਈ ਬੱਚੇ ਕਹਿੰਦੇ ਤਾਂ ਜ਼ਬਾਨੀ ਕੱਢ ਸਕਦੇ ਆ, 86 ਤੇ 90 ਦੇ ਵਿਚਾਲੇ 88 ਹੁੰਦਾ, ਉਹ ਤਾਂ ਬਾਹਲਾ ਘੈਂਟ ਹੈ ਤਰੀਕਾ ਜੇ ਤੁਸੀਂ ਉੱਦਾਂ ਕਰ ਲਓਗੇ, ਠੀਕ ਹੈ। ਤਾਂ ਵੀ ਆਨਸਰ ਕਿੰਨਾ ਆ ਗਿਆ ਆਪਣਾ? 88। Ramesh played a car racing game on smartphone. ਗੇਮਾਂ ਖੇਡਦੇ ਹੋ ਨਾ? ਰਮੇਸ਼ ਨੇ ਸਮਾਰਟਫੋਨ ਤੇ ਕਾਰ ਰੇਸਿੰਗ ਦੀ ਗੇਮ ਖੇਡੀ, 8 ਵਾਰੀਆਂ ਲਾਈਆਂ ਉਹਨੇ, ਉਹਦਾ ਸਕੋਰ ਆ ਗਿਆ ਇੰਨਾ ਇੰਨਾ, ਕਦੇ 12,000 ਆ ਗਿਆ, ਕਦੇ 15,200 ਆ ਗਿਆ। ਕਹਿੰਦੇ ਦੱਸੋ ਉਹਦਾ ਐਵਰੇਜ ਕਿੰਨੀ ਹੈ, ਔਸਤ ਕਿੰਨੀ ਹੈ? ਤਾਂ ਔਸਤ ਕੱਢਣ ਦਾ ਤਰੀਕਾ ਕੀ ਹੁੰਦਾ? ਅੰਕਾਂ ਦਾ ਜੋੜ, ਕਿਹੜੇ ਅੰਕ?
12,000, 15,200, ਜਿੰਨੇ ਵੀ ਨੇ ਸਾਰੇ ਲਿਖੀ ਜਾਣੇ ਆ। ਤੇ ਵੰਡ ਕਿੰਨੇ ਤੇ ਦੇਣਾ? 8 ਤੇ। ਹੁਣ ਮੈਂ ਪਹਿਲਾਂ ਹੀ ਤੁਹਾਡੇ ਵਾਸਤੇ ਕਰਕੇ ਰੱਖੀ ਬੇਟਾ, ਸਾਰਿਆਂ ਦਾ ਜੋੜ ਬੇਟਾ ਆਉਂਦਾ ਇੰਨਾ 1,15,800। ਵੰਡਣਾ ਕਿੰਨੇ ਤੇ? 8 ਤੇ। ਕਿਉਂ 8 ਤੇ ਵੰਡਿਆ? ਕਿਉਂਕਿ ਉਹਨੇ ਟੋਟਲ 8 ਵਾਰੀ ਗੇਮ ਖੇਡੀ ਹੈ। ਵੰਡੋਗੇ ਤਾਂ ਵੰਡ ਕੇ ਕਿੰਨਾ ਹੋ ਜੂ? 14,475। ਤਾਂ 14,475 ਤੁਸੀਂ ਨੇ ਕੀ ਲਿਖ ਦੇਣਾ? ਆਨਸਰ ਲਿਖ ਦੇਣਾ। ਵੰਡੋ ਤੁਸੀਂ ਆਪ ਕਰਕੇ ਦੇਖਣੀ ਹੈ, ਕਾਪੀ ਲੈ ਲਓ, ਵੰਡੋ ਕਰਕੇ ਦੇਖੋ। ਅੱਗੇ ਪੁੱਛਿਆ ਹੈ range of the data. Graph ਬਣਿਆ, ਰੇਂਜ ਕਿੰਨੀ ਹੈ? ਵਿਚਲਣ ਸੀਮਾ, ਜਿਹਨੂੰ ਪੰਜਾਬੀ 'ਚ ਬੋਲਦੇ ਆ ਵਿਚਲਣ ਸੀਮਾ। ਤਾਂ ਰੇਂਜ ਜਾਂ ਵਿਚਲਣ ਸੀਮਾ ਕੀ ਹੁੰਦੀ ਹੈ? ਵੱਡੀ ਰਕਮ ਜਾਂ ਵੱਡੀ ਸੰਖਿਆ ਘਟਾਓ ਛੋਟੀ ਰਕਮ। ਤਾਂ ਸਭ ਤੋਂ ਵੱਡੀ ਦੇਖੋ ਕਿਹੜੀ ਹੈ? ਆਹ ਵਾਲੀ। ਕਿੱਥੇ ਤੱਕ ਜਾਂਦੀ ਹੈ? 1200 ਤੱਕ। ਹੁਣ ਸਭ ਤੋਂ ਛੋਟੀ ਦੇਖੋ ਕਿਹੜੀ ਹੈ, ਜਿੱਥੇ ਮੈਂਨੇ ਦੂਜਾ ਐਰੋ ਪਾਇਆ, ਇਹ ਕਿੱਥੋਂ ਤੱਕ ਜਾਂਦੀ ਹੈ? 600 ਤੱਕ। 12 ਚੋਂ 6 ਕੱਢੀਏ 600। ਤਾਂ ਵਿਚਲਣ ਸੀਮਾ ਕਿੰਨੀ ਆ ਗਈ? 600। ਨੀਚੇ ਦੇਖੋ, ਪਹਿਲੀ ਆਪਸ਼ਨ ਤੁਹਾਡਾ ਕੀ ਹੈ? ਰਾਈਟ ਆਨਸਰ ਹੈ 600। Two number are respectively 30% and 40% less ਨੇ। ਦੋ ਸੰਖਿਆਵਾਂ ਇੱਕ ਸੰਖਿਆ ਤੋਂ ਕ੍ਰਮਵਾਰ 30% ਐਂਡ 40% ਘੱਟ ਹਨ। Find what percentage of second number is less than first one. ਦੂਜਾ ਨੰਬਰ ਪਹਿਲੇ ਤੋਂ ਕਿੰਨਾ ਘੱਟ ਹੈ? ਕਿੰਨਾ ਘੱਟ ਨਹੀਂ, ਕਿੰਨੇ ਪਰਸੈਂਟ ਘੱਟ, ਇਹ ਵੀ ਦੇਖਣਾ। ਪਤਾ ਕਰੋ ਦੂਜੀ ਸੰਖਿਆ ਪਹਿਲੀ ਸੰਖਿਆ ਤੋਂ ਕਿੰਨੇ ਪਰਸੈਂਟ ਘੱਟ ਹੈ। ਹੁਣ ਇਹਦਾ ਸੌਖਾ ਤਰੀਕਾ ਸਮਝੋ, ਮੈਂ ਜਿਹੜੀ ਇੱਕ ਸੰਖਿਆ ਹੈਗੀ ਉਹਨੂੰ 100 ਲੈ ਲੈਣਾ। ਹੁਣ ਜੇ 100 ਲੈਣਾ, ਪਹਿਲੀ ਕਿੰਨੀ ਘੱਟ ਹੈ? 30 ਘੱਟ ਹੈ। 30% ਪਰਸੈਂਟ ਹੁੰਦਾ 100 ਚੋਂ, ਤਾਂ 100 ਚੋਂ 30 ਘੱਟ ਕਿੰਨੇ ਹੋ ਗਏ? 70। ਤਾਂ ਦੂਜਾ ਕਿੰਨਾ ਹੋ ਗਿਆ? ਫਟਾਫਟ ਬੱਚੇ ਉਹਦੀ ਬੋਲ ਪੈਂਦੇ, ਕਹਿੰਦੇ ਜੀ ਇਹ 60 ਹੋ ਗਿਆ। ਕਿੰਨਾ ਹੋ ਗਿਆ? 60। ਹੁਣ ਜਿਹੜੀ ਆਹ ਸੰਖਿਆ 60 ਹੈ, ਇਹ 70 ਤੋਂ ਕਿੰਨੀ ਘੱਟ ਹੈ? 60 ਕੀ ਤੋਂ ਘੱਟ ਹੈ? 70 ਤੋਂ। ਕਿੰਨੀ ਘੱਟ ਹੈ? 10। ਤਾਂ ਹੁਣ ਕੱਢਣੀ ਹੈ ਪਰਸੈਂਟੇਜ, ਕਿਉਂਕਿ ਪਰਸੈਂਟੇਜ ਪੁੱਛਿਆ ਉਹਨਾਂ ਨੇ। ਆਹ ਦੇਖੋ, ਪਰਸੈਂਟੇਜ ਘੱਟ ਹੈ, ਤਾਂ ਪਰਸੈਂਟੇਜ ਕੀ ਬਣਾਂਗੇ? 10 ਬਟੇ, ਰੌਲਾ ਬਟੇ ਦਾ, ਕੀ ਚੋਂ ਘੱਟ ਹੈ? 70 ਤੋਂ। ਤਾਂ ਬਟੇ ਲੈਣਾ 70, 60 ਨਹੀਂ ਲੈਣਾ, ਗੁਣਾ 100। 0 ਨਾਲ 0 ਕੱਟ ਗਈ, ਕਿੰਨਾ ਆ ਗਿਆ? 100 ਬਟੇ 7। 100 ਬਟੇ 14, 7 98, 14 7 98, ਬਚ ਗਏ ਕਿੰਨੇ? 2/7। ਤਾਂ ਆਨਸਰ ਕਿੰਨਾ ਆ ਗਿਆ? 14 ਸਹੀ 2/7%, 14 ਸਹੀ 2/7%। ਤਾਂ ਚੌਥੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਬਸ ਇਹ 'ਚ ਵੱਡੀ ਚੀਜ਼ ਜਿਹੜੀ ਮੇਨ ਸੀ, ਉਹ ਇਹੀ ਸੀ ਵੀ ਇੱਕ ਸੰਖਿਆ ਕੀ ਮੰਨੀ ਹੈ। 100 ਮੰਨ ਲੈਣੀ ਹੈ ਆਪੀ, 70 ਤੇ 60 ਰਹਿ ਗਈਆਂ। ਹੁਣ ਤੁਹਾਨੂੰ ਪਤਾ ਹੀ ਹੈ, ਜਿਹੜੀ ਛੋਟੀ ਸੰਖਿਆ ਹੈਗੀ ਉਹ ਤੋਂ ਕਿੰਨੀ ਘੱਟ ਆ? 10 ਘੱਟ ਸੀ, ਤਾਂ 10 ਬਟੇ 70 ਗੁਣਾ 100, ਬਸ ਇੰਨਾ ਹੀ ਕੰਮ ਸੀ। ਅੱਗੇ, Kavita scored 28 marks out of 40 in mathematics in July exam. ਜਿਹੜੇ ਜੁਲਾਈ 'ਚ ਪੇਪਰ ਹੋਏ ਸੀ, ਕਵਿਤਾ ਨੇ 28 ਨੰਬਰ ਲਏ ਸੀ। ਪੰਜਾਬੀ ਨਾਲ ਪੜ੍ਹ ਲਓ। In September exam she scored 32 marks out of 40. ਸਤੰਬਰ ਪ੍ਰੀਖਿਆ ਦੇ ਵਿੱਚ 40 ਚੋਂ 32 ਰਹਿ ਗਏ। ਦੋਨਾਂ 'ਚ ਹੈ 40 ਚੋਂ ਹੀ। ਮੈਂ ਤੁਹਾਨੂੰ ਤਾਂ ਦੱਸਿਆ ਵੀ ਇੱਕ ਸੌਖਾ ਤਰੀਕਾ ਦੱਸੂ। ਦੱਸੋ, ਦੋਨਾਂ ਦੇ ਵਿੱਚ ਕਿੰਨੇ ਪ੍ਰਤੀਸ਼ਤ ਅੰਕ ਉਹਦੇ ਡਿਫਰੈਂਸ ਆ ਗਿਆ? ਡਿਫਰੈਂਸ ਕਿੰਨਾ ਆ ਗਿਆ? ਪਹਿਲਾਂ ਕਿੰਨੇ ਨੰਬਰ ਆਏ ਸੀ? 28। ਹੁਣ ਕਿੰਨੇ ਆਏ ਨੇ? 32। ਕਿੰਨੇ ਨੰਬਰ ਵੱਧ ਆ ਗਏ? 4। ਤਾਂ ਨੰਬਰ ਵੱਧ ਆਏ ਨੇ 4। ਕਿੰਨਿਆਂ ਚੋਂ ਵੱਧ ਆਏ ਨੇ? 40 ਚੋਂ। ਕਿੰਨਿਆਂ ਚੋਂ ਵੱਧ ਆਏ ਨੇ? 40 ਚੋਂ। ਤਾਂ ਗੁਣਾ ਕਰ ਦਿਓ 100 ਨਾਲ। 4 ਏਕਮ 4, 4 ਦਾ 40, 0 0 ਕੱਢ ਕੇ ਕਿੰਨਾ ਬਚ ਗਿਆ? 10%। ਤਾਂ ਇਹ ਹੈ ਬੜਾ ਸੌਖਾ ਤਰੀਕਾ। ਤਾਂ ਉਹਦੇ ਕਿੰਨੇ ਪਰਸੈਂਟ ਅੰਤਰ ਆ ਗਿਆ? 10%। ਠੀਕ ਹੈ, ਇਹ ਤਾਂ ਸੀ ਈਜੀ ਮੈਥਡ, ਪਰ ਬੱਚੇ ਮੋਸਟਲੀ ਕਿਵੇਂ ਕਰਦੇ ਨੇ? ਪਹਿਲਾਂ ਇਹਦੀ ਪਰਸੈਂਟੇਜ ਕੱਢ ਲੈਂਦੇ, 28 ਬਟੇ 40 ਗੁਣਾ 100। ਕਹਿੰਦੇ ਜੁਲਾਈ 'ਚ ਕਿੰਨੇ ਪਰਸੈਂਟ ਆਏ ਸੀ? 70%। ਸਤੰਬਰ 'ਚ ਕਿੰਨੇ ਆਏ? 32 ਬਟੇ 40 ਗੁਣਾ 100। ਫੈਸਲਾ ਤੁਹਾਡਾ, ਜਿਵੇਂ ਮਰਜ਼ੀ ਕਰ ਲਿਓ, ਕੋਈ ਦਿੱਕਤ ਨਹੀਂ। 4 8 ਚੌਕਾ 32, 8 ਦਾ 80%। ਕਿੰਨੇ ਪ੍ਰਤੀਸ਼ਤ ਹੈ? 80%। ਪਹਿਲਾਂ ਕਿੰਨੇ ਸੀ? 70। ਹੁਣ ਕਿੰਨੇ ਬਣ ਗਏ? 80। ਕਿੰਨੇ ਪਰਸੈਂਟ ਦਾ ਫਰਕ ਪੈ ਗਿਆ? 80 ਚੋਂ 70 ਕੱਢੇ, 10%। ਹੁਣ ਤੁਸੀਂ ਦੇਖ ਲਿਓ, ਜਿਵੇਂ ਤੁਹਾਨੂੰ ਸੌਖਾ ਲੱਗਦਾ ਕਰ ਸਕਦੇ ਹੋ। ਜਿਹੜਾ ਹੁਣ ਮੈਥਡ ਦੱਸਿਆ, ਬੇਸਿਕ ਮੈਥਡ ਹੈ। ਜਿਹੜਾ ਪਹਿਲਾਂ ਦੱਸਿਆ ਸੀ, ਉਹ ਫਟਾਫਟ ਮਸਤ ਆਈਡੀਆ ਸੀ ਆਪਣਾ। ਠੀਕ ਹੈ, ਅੱਗੇ ਦੇਖੋ, ਰੰਗਿਆ ਭਾਗ ਧਿਆਨ ਦੇਣਾ, ਕਈ ਵਾਰੀ ਬਿਨਾਂ ਰੰਗਿਆ ਪੁੱਛ ਲੈਂਦੇ ਨੇ। ਸ਼ੇਡਡ ਪੋਰਸ਼ਨ ਕਿੰਨੇ ਪਰਸੈਂਟ ਹੈ? ਦੇਖੋ ਜੀ, 1, 2, 3, ਥੋੜਾ ਮੈਂ ਜ਼ੂਮ ਕਰ ਲਿਆ, ਫਿਰ ਨੰਬਰ ਵਧੀਆ ਲਿਖਿਆ। 1, 2, 3, 4, 5, 6, 7, 8। ਤੇ ਰੰਗਿਆ ਭਾਗ ਕਿਹੜਾ ਹੈ? ਜੋ ਕਿੰਨੇ ਰੰਗ ਵਾਲੇ ਨੇ? 2। ਟੋਟਲ ਕਿੰਨੇ ਨੇ? 8 ਗੁਣਾ 100।
ਗੁਣਾ 100। 1, 4, 4 ਨੂੰ ਕੱਟਿਆ, ਕਿੰਨਾ ਆ ਗਿਆ? 25%। ਵੈਸੇ ਵੀ ਦੇਖਣ 'ਚ ਪਤਾ ਲੱਗ ਰਿਹਾ ਵੀ ਚੌਥਾ ਹਿੱਸਾ ਭਾਗ ਆ ਜਿਹੜਾ ਉਹ ਰੰਗ ਵਾਲਾ ਗਾ। 8 ਟੋਟਲ ਨੇ, ਵਿੱਚੋਂ ਦੋ ਚੀਜ਼ਾਂ ਨੇ, 25% ਭਾਵ ਦੂਜੀ ਆਪਸ਼ਨ ਦੇ ਉੱਤੇ ਟਿੱਕ ਲਗਾਉਣਾ ਗਾ। ਇੱਕ ਕਲਾਸ ਵਿੱਚ 70 ਵਿਦਿਆਰਥੀ ਨੇ, ਮੁੰਡਿਆਂ ਦਾ ਕੁੜੀਆਂ ਨਾਲ ਅਨੁਪਾਤ ਪਤਾ ਕਰੋ ਜੇ ਮੁੰਡਿਆਂ ਦੀ ਗਿਣਤੀ ਕੁੜੀਆਂ ਦੀ ਗਿਣਤੀ ਨਾਲੋਂ 10 ਕੀ ਹੋਵੇ? ਵੱਧ ਹੋਵੇ। ਮੁੰਡਿਆਂ ਦੀ ਗਿਣਤੀ ਕੁੜੀਆਂ ਨਾਲੋਂ ਕਿੰਨੀ ਵੱਧ ਹੋਵੇ? 10। Find the ratio of boy to girl if boy are 10 more than girl. ਹੁਣ ਮੁੰਡੇ ਵੱਧ ਨੇ, ਕੁੜੀਆਂ ਘੱਟ ਨੇ, ਤਾਂ ਕੁੜੀਆਂ ਨੂੰ ਮੈਂ ਕੀ ਮੰਨੂਗਾ? X। ਤਾਂ ਬੁਆਏ ਦੱਸੋ ਕਿੰਨੇ ਹੋ ਗਏ? 10 ਵੱਧ ਨੇ, x ਜੋੜ 10। ਤੇ ਟੋਟਲ ਕਿੰਨੇ ਨੇ? 70। ਦੋਨਾਂ ਜੋੜ ਕਰ ਦੋ, ਤਾਂ 2x ਦਾ ਮੁੱਲ ਕਿੰਨਾ ਬਣ ਗਿਆ? 70 ਘਟਾਓ 10 ਬਰਾਬਰ ਹੈ 60। ਤਾਂ 2x ਦਾ ਮੁੱਲ 60 ਹੈ ਤੇ 1x ਦਾ ਮੁੱਲ ਕਿੰਨਾ ਹੋ ਗਿਆ? 30, ਅੱਧਾ। ਹੁਣ ਇਹਦਾ ਮਤਲਬ ਕੀ ਹੋ ਗਿਆ ਆਪਣੇ ਕੋਲ? ਜਿਹੜੇ ਕੁੜੀਆਂ ਹੋ ਗਈਆਂ, ਉਹ ਕਿੰਨੀਆਂ ਹੋ ਗਈਆਂ? 30। ਤੇ ਮੁੰਡੇ ਕਿੰਨੇ ਹੋ ਗਏ? 10 ਵੱਧ 40। ਕੁੜੀਆਂ 30, ਮੁੰਡੇ 40। ਇੰਨੀ ਕੁ ਗੱਲ ਸਮਝ ਲੱਗੀ? ਹੁਣ ਅਨੁਪਾਤ ਦੇਖਣਾ ਕੁੜੀਆਂ ਦਾ ਮੁੰਡਿਆਂ ਨਾਲ। ਕੁੜੀਆਂ ਕਿੰਨੀਆਂ ਕੱਢੀਆਂ ਸੀ? 30। ਮੁੰਡੇ ਕਿੰਨੇ ਕੱਢੇ ਆ? 40। ਤਾਂ ਅਨੁਪਾਤ ਕਿੰਨਾ ਹੋ ਗਿਆ? ਸੌਰੀ, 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 ਮੁੰਡਿਆਂ ਦਾ ਕੁੜੀਆਂ ਨਾਲ ਅਨੁਪਾਤ ਹੈ, ਇਹੀ ਗਲਤੀ ਪੈਣੀ ਹੈ, ਬੁਆਏ ਵਰਸਿਸ ਗਰਲ। ਮੁੰਡੇ ਮੂਹਰੇ ਲਿਖਣੇ ਨੇ, ਤਾਂ ਮੂਹਰੇ ਕਿੰਨਾ ਹੋ ਗਿਆ? 40। ਪਿੱਛੇ ਕਿੰਨਾ ਹੋ ਗਿਆ? 30। 0 ਨਾਲ 0 ਕੱਟ ਗਈ, ਤਾਂ ਰੇਸ਼ੋ ਕਿੰਨੀ ਆ ਗਈ? 4 ਰੇਸ਼ੋ 3। ਧਿਆਨ ਰੱਖਣਾ, ਮੂਹਰੇ ਬੁਆਏ ਰੇਸ਼ੋ ਗਰਲ। ਤਾਂ ਬੁਆਏ ਸੀ 40, ਕੁੜੀਆਂ ਸੀ 30, ਤਾਂ 0 ਨਾਲ 0 ਕੱਟ ਗਈ, ਤਾਂ ਰੇਸ਼ੋ ਕਿੰਨਾ ਆ ਗਿਆ? 4 ਅਨੁਪਾਤ 3। Simran got 60 marks out of 80 in his first exam. ਸਿਮਰਨ ਨੇ ਪਹਿਲੇ ਪੇਪਰ ਦੇ ਵਿੱਚ 60 ਨੰਬਰ ਲੈਤੇ, ਕਿੰਨਿਆਂ ਚੋਂ? 80 ਚੋਂ। ਐਂਡ ਨੈਕਸਟ ਐਗਜ਼ਾਮ 75 ਨੰਬਰ ਲੈਤੇ 80 ਚੋਂ। The percentage increase in marks is, ਮਤਲਬ ਪੰਜਾਬੀ ਚ ਦੱਸਦਾ ਦੁਬਾਰੇ, ਸਿਮਰਨ ਨੇ ਪਹਿਲੇ ਪੇਪਰ 'ਚ ਤਾਂ 60 ਨੰਬਰ ਲੈਤੇ, ਜਦੋਂ ਦੁਬਾਰਾ ਪੇਪਰ ਹੋਏ ਕਿੰਨੇ ਲੈ ਲਏ? 75 ਨੰਬਰ। ਉਹਦੇ ਅੰਕ ਕਿੰਨੇ ਪਰਸੈਂਟ ਵੱਧ ਗਏ? ਅੰਕ ਕਿੰਨੇ ਵੱਧ ਗਏ? ਬੜਾ ਸੌਖਾ ਸਵਾਲ ਹੈ, ਪਰ ਧਿਆਨ ਨਾਲ ਸਮਝਣਾ। ਅੰਕ ਕਿੰਨੇ ਵਧੇ? ਅੰਕ ਵਿੱਚ ਵਾਧਾ ਕਿੰਨਾ ਵਾਧਾ ਹੋਇਆ ਦੱਸੋ। ਪਹਿਲਾਂ ਕਿੰਨੇ ਸੀ? 60। ਹੁਣ ਕਿੰਨੇ ਹੈ? 75। 75 ਚੋਂ 60 ਘਟਾ ਦੋ, ਕਿੰਨੇ ਬਚ ਗਏ? 15। ਤਾਂ ਵਾਧਾ ਪ੍ਰਤੀਸ਼ਤ ਪੁੱਛਿਆ ਕਿੰਨਾ ਗਾ?
15 ਨੰਬਰ ਵਧੇ ਨੇ। ਕਿੰਨਿਆਂ ਚੋਂ ਵਧੇ ਨੇ? ਕਈ ਬੱਚੇ ਕਹਿੰਦੇ 80 ਚੋਂ ਵਧੇ ਨੇ। 80 ਚੋਂ ਨਹੀਂ ਵਧੇ, 60 ਚੋਂ ਵਧੇ ਨੇ। ਕਿਉਂ? ਕਿਉਂਕਿ ਉਹਦੇ ਪਹਿਲਾ ਨੰਬਰ ਕਿੰਨੇ ਸੀ? 60 ਸੀ। ਪਹਿਲਾਂ 60 ਸੀ, ਹੁਣ ਕਿੰਨੇ ਆਏ ਨੇ? 75 ਆਏ। ਤਾਂ 15 ਬਟੇ 60 ਗੁਣਾ 100, ਧਿਆਨ ਨਾਲ ਕਰਨਾ। 15 ਏਕਮ 15, 15 ਚੌਕੇ 60, 4 ਏਕਮ 4, 25 ਚੌਕਾ 100। ਤਾਂ ਵਾਧਾ ਕਿੰਨਾ ਹੋਇਆ? 25%। ਇਹ ਬਹੁਤ ਈਜੀ ਸਵਾਲ ਸੀ, ਪਰ ਕਈ ਵਾਰੀ ਕੰਪਲੀਕੇਟਡ ਕਰ ਲੈਂਦੇ ਬੱਚੇ। ਈਜ਼ੀਲੀ ਕਰਨਾ, 25 ਤੇ ਟਿਕ ਲਾ ਦੇਣਾ। ਰੁਪੀਸ 40,000 ਡਿਪੋਜ਼ਿਟ ਕੀਤੇ ਬੈਂਕ ਦੇ ਵਿੱਚ, 5% ਵਿਆਜ ਹੈ ਸਾਲ ਦਾ। ਕਿੰਨੇ ਸਾਲਾਂ 'ਚ ਵਿਆਜ 5000 ਮਿਲੂਗਾ? ਵਿਆਜ ਦਾ ਫਾਰਮੂਲਾ ਕੀ ਹੁੰਦਾ ਹੈ? ਮੂਲਧਨ ਗੁਣਾ ਦਰ ਗੁਣਾ ਸਮਾਂ ਬਟੇ 100। ਬਸ ਇਹੀ ਫਾਰਮੂਲਾ ਲਾਉਣਾ। 5000 ਬਰਾਬਰ ਹੈ, ਮੂਲਧਨ ਕਿੰਨਾ ਹੈ? 40,000। ਦਰ ਕਿੰਨੀ ਹੈ? 5। ਸਮਾਂ ਆਪਣੇ ਤੋਂ ਪੁੱਛਿਆ। 0 ਨਾਲ 0 ਕੱਟ ਗਈ, 0 ਨਾਲ 0 ਕੱਟ ਗਈ। ਹੁਣ ਟੀ ਕੱਢਣਾ, ਤਾਂ ਟੀ ਕਿੰਨਾ ਹੋ ਗਿਆ? 5000। ਆਹ ਦੋਨੇ ਚੀਜ਼ਾਂ ਜਿਹੜੀਆਂ 400 ਤੇ 5 ਸੀ ਨਹੀਂ, ਉਹਦੇ ਨਾਲ ਜਾ ਕੇ ਵੰਡੀਆਂ ਜਾਣਗੀਆਂ। 0 ਨਾਲ 0 ਕੱਟ ਗਈ, 0 ਨਾਲ 0 ਕੱਟ ਗਈ। 5 ਏਕਮ 5, 5 ਦਹ 50, ਤੇ 10 ਵੰਡੇ 4, ਉਰੇ ਹੈਗਾ 2, ਉਰੇ ਹੈਗਾ 5। ਪੰਜਾਂ ਨੂੰ 2 ਤੇ ਵੰਡੀਏ ਕਿੰਨਾ ਹੁੰਦਾ? 2.5 ਸਾਲ। 5 ਬਟੇ 2 ਦਾ ਮਤਲਬ ਹੁੰਦਾ 2 ਸਹੀ 1 ਬਟਾ 2 ਸਾਲ। ਤਾਂ 2.5 ਸਾਲਾਂ ਦੇ ਵਿੱਚ ਇੰਨੀ ਰਕਮ ਉਹਦੀ ਬਣ ਜਾਣੀ। ਤਾਂ ਜਿੱਥੇ ਵੀ 2.5 ਸਾਲ ਨਜ਼ਰ ਆ ਰਿਹਾ, ਤੁਹਾਡਾ ਕੀ ਹੈ ਆਨਸਰ? ਕਈ ਵਾਰੀ 5 ਬਟਾ 2 ਵੀ ਲਿਖਿਆ ਹੁੰਦਾ। 5 ਬਟਾ 2 ਨੂੰ ਕਈ ਲੋਕ 2 ਸਹੀ 1 ਬਟਾ 2 ਵੀ ਲਿਖ ਦਿੰਦੇ ਨੇ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਿਹਾ, ਸਮਝ ਲੱਗ ਰਹੀ ਹੈ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। A trader bought some egg, ਵਪਾਰੀ ਨੇ ਕੁਝ ਅੰਡੇ ਖਰੀਦੇ, ਜਿਨ੍ਹਾਂ ਚੋਂ 72 egg was found rotten, ਸੜੇ ਮਿਲ ਗਏ 72 ਅੰਡੇ। ਜਿਹੜੇ ਸੜੇ ਅੰਡੇ ਸੀ, ਉਹ ਕਿੰਨੇ ਪਰਸੈਂਟ ਸੀ? 30%। ਤਾਂ ਬੜਾ ਸੌਖਾ ਸਵਾਲ ਹੈ। ਐਕਸ ਮੰਨ ਲਏ ਕੁੱਲ ਅੰਡੇ, ਐਕਸ ਦਾ ਕਿੰਨੇ ਅੰਡੇ ਸੜੇ ਵੇ ਨੇ? 30%। ਗਿਣਤੀ ਕਿੰਨੀ ਹੈ? 72। ਬਸ ਜੇ ਤੁਸੀਂ ਇੱਥੋਂ ਤੱਕ ਲਿਖ ਲਿਆ, ਕੰਮ ਖਤਮ ਹੈ। ਅੰਗਰੇਜ਼ੀ ਵਾਲੇ ਦਾ ਦੀ ਜਗ੍ਹਾ ਤੇ ਆਫ ਲਿਖ ਦਿਓ। ਤਾਂ x ਗੁਣਾ 30 ਬਟੇ 100 ਬਰਾਬਰ ਹੈ 72। ਤਾਂ x ਬਰਾਬਰ ਕਿੰਨਾ ਹੋ ਗਿਆ? 72 ਗੁਣਾ 100 ਬਟੇ 30। 0 ਨਾਲ 0 ਕੱਟ ਗਈ, 3 1 3, 24 ਤੀਆ 72, ਤਾਂ 24 ਗੁਣਾ 10 ਹੁੰਦਾ 240। ਤਾਂ ਕੁੱਲ ਅੰਡੇ ਕਿੰਨੇ ਲਿਖਦੇ ਨੇ? 240। 240 ਆ ਸੀ। ਤੀਜੀ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ। ਸਵਾਲ ਬੜਾ ਹੀ ਇੰਟਰਸਟਿੰਗ ਹੈ ਤੇ ਇਹੋ ਜਿਹਾ ਸਵਾਲ ਕੰਪੀਟੀਸ਼ਨਾਂ 'ਚ ਆਉਂਦਾ ਗਾ ਬਹੁਤ ਵਧੀਆ।
ਇੱਕ ਇਮਤਿਹਾਨ ਸੀ, A ਨੂੰ B ਨਾਲੋਂ ਘੱਟ ਨੰਬਰ ਮਿਲੇ 10%, B ਨੂੰ C ਨਾਲੋਂ ਘੱਟ। A ਨੂੰ ਘੱਟ ਮਿਲੇ ਕਿਹਦੇ ਨਾਲੋਂ? B ਨਾਲੋਂ। ਤੇ B ਨੂੰ ਕਿਹਦੇ ਨਾਲੋਂ ਘੱਟ ਮਿਲੇ? C ਨਾਲੋਂ, ਹਨਾ? ਤਾਂ ਆਪਣੇ ਤੋਂ ਪੁੱਛੇ ਕਿਹਦੇ ਨੰਬਰ ਨੇ? C ਦੇ। ਤੇ A ਨੂੰ ਕਹਿੰਦੇ ਕਿੰਨੇ ਨੰਬਰ ਪ੍ਰਾਪਤ ਹੋਏ ਨੇ? 810। ਤਾਂ ਆਪਾਂ C ਦੇ ਨੰਬਰ ਮੰਨ ਲਏ X। C ਦੇ ਨੰਬਰ ਕਿੰਨੇ ਮੰਨ ਲਏ? X। ਤਾਂ ਹੁਣ B ਨੂੰ ਦੱਸੋ ਕਿੰਨੇ ਮਿਲੇ? 10% ਘੱਟ ਮਿਲੇ ਨੇ, ਤਾਂ ਕਿੰਨੇ ਬਣ ਗਏ? 10 ਘੱਟ, ਮਤਲਬ ਜੇ ਟੋਟਲ ਪਰਸੈਂਟ 100 ਹੁੰਦਾ ਹੈ ਤਾਂ B ਨੂੰ ਕਿੰਨੇ ਮਿਲ ਗਏ? 90/100 X। ਕਿਉਂ X? ਕਿਉਂਕਿ C ਕਿੰਨਾ ਸੀ? X ਸੀ। ਦੁਬਾਰੇ ਸਮਝੋ, C B A, ਪੁੱਠਾ ਲਿਖਦਾ ਮੈਂ। C ਦੇ ਨੰਬਰ ਆਪਾਂ C ਮੰਨ ਲਓ ਜਾਂ X ਮੰਨ ਲਓ, ਤੁਹਾਡੀ ਮਰਜ਼ੀ ਹੈ। ਤਾਂ B ਨੂੰ ਕਿੰਨੇ ਮਿਲੇ? 90/100 X। ਤਾਂ A ਨੂੰ ਕਿੰਨੇ ਮਿਲੇ? A ਦਾ ਵੀ 10 ਘੱਟ, ਮਤਲਬ ਜਿੰਨੀ ਆ ਰਕਮ ਹੈ ਇਹਦਾ 10% ਘੱਟ ਮਿਲਿਆ। 10 ਘੱਟ ਕੇ ਕਿੰਨਾ ਰਹਿ ਜਾਂਦਾ? 90। ਤਾਂ ਇਹ ਕਿੰਨਾ ਬਣ ਗਿਆ? 90/100 ਗੁਣਾ 90/100। ਕਿਹਦਾ? X ਦਾ। ਧਿਆਨ ਦੇਣਾ, ਇਹਦੇ ਵਿੱਚ ਇੱਕ ਵਾਰੀ 90/100 ਆਉਣਾ, ਇਹਦੇ 'ਚ ਦੋ ਵਾਰੀ ਆਉਣਾ, ਪਰ ਜਿਹੜਾ ਐਕਚੁਅਲ ਮੁੱਲ ਹੈ 90/100, 90/100, ਨਾਲ ਕੀ ਲਿਖਿਆ ਸੀ ਮੈਨੇ? X। ਇਹ ਕਿਹਦੇ ਨੰਬਰ ਸੀ? A ਦੇ। ਤੇ A ਦੇ ਨੰਬਰ ਸਵਾਲ 'ਚ ਕਿੰਨੇ ਲਿਖੇ ਨੇ? 810। ਬਸ ਇਹ ਸਮੀਕਰਨ ਤੁਸੀਂ ਨੇ ਬਣਾ ਲਈ, ਐ ਮੰਨ ਲਓ ਤੁਹਾਨੂੰ ਮੈਥ ਅੱਧਾ ਆ ਗਿਆ, ਤੁਸੀਂ ਤਾਂ ਬੈਂਕ ਦੇ ਵਿੱਚ ਮੈਨੇਜਰ ਲੱਗੇ ਹੀ ਸਮਝੋ। 0 ਨਾਲ 0 ਕੱਟ ਗਈ, 0 ਨਾਲ 0 ਕੱਟ ਗਈ, ਤਾਂ x ਦਾ ਮੁੱਲ ਕਿੰਨਾ ਬਣ ਗਿਆ? 810 ਗੁਣਾ ਉਧਰ ਜਾ ਕੇ 10/9, 10/9 ਹੋ ਗਿਆ। 9 1 9, 9 ਨੇ 81, 9 1 9, 9 ਨਾ ਕੱਟ ਕੇ 10, 10 ਗੁਣਾ 10 ਗੁਣਾ 10 ਕਿੰਨਾ ਬਣ ਗਿਆ? 1000। X ਕੀ ਸੀ? C ਸੀ, C ਦੇ ਨੰਬਰ। ਤਾਂ C ਦੇ ਨੰਬਰ ਕਿੰਨੇ ਬਣ ਗਏ? 1000। ਤਾਂ ਚੌਥੀ ਆਪਸ਼ਨ ਦੇ ਉੱਤੇ ਤੁਸੀਂ ਟਿਕ ਲਗਾ ਦੇਣਾ। ਠੀਕ ਹੈ ਜੀ। ਲਾਸਟ ਸਵਾਲ ਹੈ, ਬੜਾ ਸੌਖਾ ਹੈ। Anisha went to school for 216 days in a full year, ਤੇ ਉਹਦੀ ਅਟੈਂਡੈਂਸ ਕਿੰਨੀ ਹੈ? 90%। ਉਹੀ ਪੂਰੇ ਦਿਨ ਸਕੂਲ, ਮੰਨ ਲਓ x ਦਾ 90% ਬਰਾਬਰ ਹੈ 216, ਤਾਂ x ਗੁਣਾ 90/100 ਬਰਾਬਰ ਹੈ 216। ਤਾਂ x ਬਰਾਬਰ ਕਿੰਨਾ ਹੋ ਗਿਆ? 216 ਗੁਣਾ 100/90। 0 ਨਾਲ 0 ਕੱਟ ਕੇ 9 1 9, 9 ਦੂਣੀ 18, 4, ਤਾਂ 24 ਗੁਣਾ 10 ਕਿੰਨਾ ਹੁੰਦਾ? 240। ਤਾਂ ਪੂਰੇ ਦਿਨ ਕਿੰਨੇ ਦਿਨ ਸਕੂਲ ਲੱਗਿਆ? 240 ਦਿਨ। ਤਾਂ 240 ਦੇ ਉੱਤੇ ਤੁਸੀਂ ਟਿਕ ਲਗਾ ਦੇਣੀ। ਠੀਕ ਹੈ। ਵੈਸੇ 280 ਬਹੁਤ ਵੱਡੀ ਰਕਮ ਸੀ, ਇਹ ਬਹੁਤ ਛੋਟੀ ਹੋ ਹੀ ਨਹੀਂ ਸਕਦੀ। ਆਪਸ਼ਨਾਂ ਤੋਂ ਵੀ ਤੁਹਾਨੂੰ ਕਲੀਅਰ ਸੀ ਵੀ 240 ਆਨਸਰ ਆਉਣਾ। ਠੀਕ ਹੈ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.